ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਹਾਂ। ਕੁਝ ਧਮਕੀ ਭਰੀਆਂ ਈਮੇਲਸ ਜਿਹੜੀਆਂ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਸੀ, ਕੁਝ ਮੇਲਸ ਮੇਰੇ ਨਾਂ ਤੇ ਵੀ ਆਈਆਂ ਹੋਈਆਂ। ਸੋ ਇਹਦੇ ਵਿੱਚ ਮੈਂ ਜ਼ਿਆਦਾ ਡਿਟੇਲ ਨਹੀਂ ਦੱਸ ਸਕਦਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਸੀਨੀਅਰ ਮੈਂਬਰ ਜਿੰਨੇ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਆਪਸ ਦੇ ਵਿੱਚ ਇਸ ਮਾਮਲੇ 'ਚ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ, ਜੋ ਸਾਡੇ ਕੋਲ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ। ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਸ ਆਈਆਂ ਨੇ। ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ, ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕੁਤਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ, ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ। ਜੋ ਵੀ ਜਿਹਨੇ ਵੀ ਕੁਝ ਕੀਤਾ, ਕੋਈ ਥ੍ਰੈਟਨਿੰਗ ਲੈਂਗੁਏਜ ਹੈ ਜਾਂ ਕੋਈ ਧਮਕੀ ਭਰਿਆ ਲਹਿਜਾ ਹੈ, ਉਹਨੂੰ ਅਸੀਂ ਧਮਕੀ ਹੀ ਮੰਨਾਂਗੇ। ਤੇ ਜਦੋਂ ਹੀ ਸਾਡੇ ਕੋਲੇ ਪ੍ਰੋਪਰ ਆਈਪੀ ਐਡਰੈਸ ਜਿਹੜੇ ਨੇ ਉਹਨਾਂ ਦੀ ਜਾਂਚ ਹੋ ਕੇ ਉਹਨਾਂ ਕੰਪਨੀਆਂ ਤੋਂ ਕਨਫਰਮੇਸ਼ਨ ਆ ਗਈ ਕਿ ਹਾਂ ਇੱਥੋਂ ਹੀ ਗਿਆ ਇਹ, ਤਾਂ ਅਸੀਂ ਚਾਹੇ ਸਾਨੂੰ ਉਹਦੇ ਵਾਸਤੇ ਜਿੱਥੇ ਮਰਜ਼ੀ ਦੁਨੀਆ ਜਾਣਾ ਪਵੇ, ਅਸੀਂ ਜਾ ਕੇ ਅਸੀਂ ਉਹਨਾਂ ਉੱਥੇ ਉਹਨਾਂ ਬੰਦਿਆਂ ਨੂੰ ਕਸਟਡੀ 'ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਵਾਂਗੇ ਕੌਣ ਇਹਦੇ ਪਿੱਛੇ ਹੈ। ਤੇ ਜਦੋਂ ਹੀ ਉਹਦੇ ਉਹਦੇ 'ਚ ਕੋਈ ਨਾ ਕੋਈ ਪੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ, ਪ੍ਰੋਪਰ ਬਹਿ ਕੇ ਆਰਾਮ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਦੱਸਾਂ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਹਾਂ। ਕੁਝ ਧਮਕੀ ਭਰੀਆਂ ਈਮੇਲਸ ਜਿਹੜੀਆਂ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਸੀ, ਕੁਝ ਮੇਲਸ ਮੇਰੇ ਨਾਂ ਤੇ ਵੀ ਆਈਆਂ ਹੋਈਆਂ। ਸੋ ਇਹਦੇ ਵਿੱਚ ਮੈਂ ਜ਼ਿਆਦਾ ਡਿਟੇਲ ਨਹੀਂ ਦੱਸ ਸਕਦਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਸੀਨੀਅਰ ਮੈਂਬਰ ਜਿੰਨੇ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਆਪਸ ਦੇ ਵਿੱਚ ਇਸ ਮਾਮਲੇ 'ਚ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ, ਜੋ ਸਾਡੇ ਕੋਲ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ। ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਸ ਆਈਆਂ ਨੇ। ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ, ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕੁਤਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ, ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ। ਜੋ ਵੀ ਜਿਹਨੇ ਵੀ ਕੁਝ ਕੀਤਾ, ਕੋਈ ਥ੍ਰੈਟਨਿੰਗ ਲੈਂਗੁਏਜ ਹੈ ਜਾਂ ਕੋਈ ਧਮਕੀ ਭਰਿਆ ਲਹਿਜਾ ਹੈ, ਉਹਨੂੰ ਅਸੀਂ ਧਮਕੀ ਹੀ ਮੰਨਾਂਗੇ। ਤੇ ਜਦੋਂ ਹੀ ਸਾਡੇ ਕੋਲੇ ਪ੍ਰੋਪਰ ਆਈਪੀ ਐਡਰੈਸ ਜਿਹੜੇ ਨੇ ਉਹਨਾਂ ਦੀ ਜਾਂਚ ਹੋ ਕੇ ਉਹਨਾਂ ਕੰਪਨੀਆਂ ਤੋਂ ਕਨਫਰਮੇਸ਼ਨ ਆ ਗਈ ਕਿ ਹਾਂ ਇੱਥੋਂ ਹੀ ਗਿਆ ਇਹ, ਤਾਂ ਅਸੀਂ ਚਾਹੇ ਸਾਨੂੰ ਉਹਦੇ ਵਾਸਤੇ ਜਿੱਥੇ ਮਰਜ਼ੀ ਦੁਨੀਆ ਜਾਣਾ ਪਵੇ, ਅਸੀਂ ਜਾ ਕੇ ਅਸੀਂ ਉਹਨਾਂ ਉੱਥੇ ਉਹਨਾਂ ਬੰਦਿਆਂ ਨੂੰ ਕਸਟਡੀ 'ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਵਾਂਗੇ ਕੌਣ ਇਹਦੇ ਪਿੱਛੇ ਹੈ। ਤੇ ਜਦੋਂ ਹੀ ਉਹਦੇ ਉਹਦੇ 'ਚ ਕੋਈ ਨਾ ਕੋਈ ਪੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ, ਪ੍ਰੋਪਰ ਬਹਿ ਕੇ ਆਰਾਮ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਦੱਸਾਂ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਹਾਂ। ਕੁਝ ਧਮਕੀ ਭਰੀਆਂ ਈਮੇਲਸ ਜਿਹੜੀਆਂ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਸੀ, ਕੁਝ ਮੇਲਸ ਮੇਰੇ ਨਾਂ ਤੇ ਵੀ ਆਈਆਂ ਹੋਈਆਂ। ਸੋ ਇਹਦੇ ਵਿੱਚ ਮੈਂ ਜ਼ਿਆਦਾ ਡਿਟੇਲ ਨਹੀਂ ਦੱਸ ਸਕਦਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਸੀਨੀਅਰ ਮੈਂਬਰ ਜਿੰਨੇ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਆਪਸ ਦੇ ਵਿੱਚ ਇਸ ਮਾਮਲੇ 'ਚ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ, ਜੋ ਸਾਡੇ ਕੋਲ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ। ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਸ ਆਈਆਂ ਨੇ। ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ, ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕੁਤਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ, ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ। ਜੋ ਵੀ ਜਿਹਨੇ ਵੀ ਕੁਝ ਕੀਤਾ, ਕੋਈ ਥ੍ਰੈਟਨਿੰਗ ਲੈਂਗੁਏਜ ਹੈ ਜਾਂ ਕੋਈ ਧਮਕੀ ਭਰਿਆ ਲਹਿਜਾ ਹੈ, ਉਹਨੂੰ ਅਸੀਂ ਧਮਕੀ ਹੀ ਮੰਨਾਂਗੇ। ਤੇ ਜਦੋਂ ਹੀ ਸਾਡੇ ਕੋਲੇ ਪ੍ਰੋਪਰ ਆਈਪੀ ਐਡਰੈਸ ਜਿਹੜੇ ਨੇ ਉਹਨਾਂ ਦੀ ਜਾਂਚ ਹੋ ਕੇ ਉਹਨਾਂ ਕੰਪਨੀਆਂ ਤੋਂ ਕਨਫਰਮੇਸ਼ਨ ਆ ਗਈ ਕਿ ਹਾਂ ਇੱਥੋਂ ਹੀ ਗਿਆ ਇਹ, ਤਾਂ ਅਸੀਂ ਚਾਹੇ ਸਾਨੂੰ ਉਹਦੇ ਵਾਸਤੇ ਜਿੱਥੇ ਮਰਜ਼ੀ ਦੁਨੀਆ ਜਾਣਾ ਪਵੇ, ਅਸੀਂ ਜਾ ਕੇ ਅਸੀਂ ਉਹਨਾਂ ਉੱਥੇ ਉਹਨਾਂ ਬੰਦਿਆਂ ਨੂੰ ਕਸਟਡੀ 'ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਵਾਂਗੇ ਕੌਣ ਇਹਦੇ ਪਿੱਛੇ ਹੈ। ਤੇ ਜਦੋਂ ਹੀ ਉਹਦੇ ਉਹਦੇ 'ਚ ਕੋਈ ਨਾ ਕੋਈ ਪੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ, ਪ੍ਰੋਪਰ ਬਹਿ ਕੇ ਆਰਾਮ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਦੱਸਾਂ। ਅੱਜ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਹਾਂ। ਕੁਝ ਧਮਕੀ ਭਰੀਆਂ ਈਮੇਲਸ।